ਹਾਂਜੀ, ਕੀ ਹਾਲ ਚਾਲ ਨੇ ਤੁਹਾਡੇ ਸਭ ਦੇ? ਉਮੀਦ ਕਰਦਾ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦਾ ਕੇਸ ਬੇਸਡ ਹੈ 19 ਸਾਲਾਂ ਦੀ ਗੁਰਸਿਮਰਨ ਕੌਰ 'ਤੇ, ਜੋ ਕਿ ਲੁਧਿਆਣਾ ਤੋਂ ਬਿਲੋਂਗ ਕਰਦੀ ਸੀ ਐਂਡ 3 ਸਾਲ ਪਹਿਲਾਂ ਹੀ ਉਹ ਆਪਣੀ ਮਦਰ ਦੇ ਨਾਲ ਯੂਕੇ ਤੋਂ ਕੈਨੇਡਾ ਮੂਵ ਹੋਈ ਸੀ। ਪਰ ਕੈਨੇਡਾ ਮੂਵ ਹੋਣ ਤੋਂ ਬਾਅਦ ਉਸ ਨਾਲ ਕੁਝ ਅਜਿਹਾ ਹੁੰਦਾ ਹੈ ਕਿ ਜੋ ਆਪਾਂ ਆਪਣੀ ਪੂਰੀ ਜ਼ਿੰਦਗੀ ਵੀ ਨਹੀਂ ਸੋਚ ਸਕਦੇ। ਸੋ ਚਲੋ ਵੀਡੀਓ ਸਟਾਰਟ ਕਰਦੇ ਹਾਂ। ਗੁਰਸਿਮਰਨ ਕੌਰ ਸ਼ਾਇਦ ਬਚਪਨ ਤੋਂ ਹੀ ਬਾਹਰ ਜਾਣਾ ਚਾਹੁੰਦੀ ਸੀ ਐਂਡ ਉਸਨੇ ਆਪਣਾ ਇਹ ਸੁਪਨਾ ਵੀ ਪੂਰਾ ਕੀਤਾ। ਸਿਮਰਨ ਅਕਤੂਬਰ 2024 ਦੇ ਵਿੱਚ ਕੈਨੇਡਾ ਮੂਵ ਹੋ ਜਾਂਦੀ ਹੈ ਐਂਡ ਆਪਣਾ ਫਿਊਚਰ ਬੈਟਰ ਬਣਾਉਣ ਲਈ ਨੋਵਾ ਸਕੋਸ਼ੀਆ ਦੀ ਰਾਜਧਾਨੀ halifax ਦੇ ਇੱਕ Walmart ਸਟੋਰ ਦੇ ਵਿੱਚ ਆਪਣੀ ਮਦਰ ਦੇ ਨਾਲ ਹੀ ਜੌਬ ਕਰਨਾ ਸਟਾਰਟ ਕਰ ਦਿੰਦੀ ਹੈ। ਇੱਕ ਰਾਤ ਸਟੋਰ ਕਲੋਜ਼ ਹੋਣ ਦੇ 30 ਮਿੰਟ ਪਹਿਲਾਂ ਸਿਮਰਨ ਦੇ ਮਦਰ ਉਸ ਨੂੰ ਫੋਨ ਲਗਾਉਂਦੇ ਹਨ, ਪਰ ਸਿਮਰਨ ਦਾ ਫੋਨ ਸਵਿਚ ਆਫ ਆਉਂਦਾ ਹੈ। ਜਦੋਂ ਉਸ ਦੀ ਮਦਰ ਨੇ ਬਾਕੀ EMPLOYEES ਨੂੰ ਪੁੱਛਿਆ ਤਾਂ ਕਿਸੇ ਨੇ ਇਹ ਕਿਹਾ ਕਿ ਸਿਮਰਨ ਕਸਟਮਰ ਨੂੰ ਅਸਿਸਟ ਕਰਨ ਵਿੱਚ ਬਿਜ਼ੀ ਹੋਣੀ ਹੈ, ਸ਼ਾਇਦ ਤਾਂ ਉਸਨੇ ਆਪਣਾ ਫੋਨ ਬੰਦ ਕੀਤਾ ਹੋਣਾ। ਸਿਮਰਨ ਰੋਜ਼ ਦੀ ਤਰ੍ਹਾਂ ਹੀ Walmart ਦੇ ਅੰਦਰ ਬਣੀ ਹੋਈ ਬੇਕਰੀ ਦੀ ਕਲੀਨਿੰਗ ਕਰਦੀ ਹੁੰਦੀ ਹੈ। ਜਿਨ੍ਹਾਂ ਨੂੰ ਨਹੀਂ ਪਤਾ, ਮੈਂ ਦੱਸ ਦੇਵਾਂ ਕਿ ਇੱਦਾਂ ਦੇ ਵੱਡੇ ਸਟੋਰਸ ਦੇ ਵਿੱਚ ਕਾਫੀ ਵੱਡੇ ਸਾਈਜ਼ ਦੇ ਓਵਨ ਹੁੰਦੇ ਹਨ, ਜਿਨ੍ਹਾਂ ਦੇ ਅੰਦਰ ਜਾ ਕੇ ਸਫਾਈ ਕਰਨੀ ਪੈਂਦੀ ਹੈ, ਜਾਂ ਆਪਾਂ ਕਹਿ ਸਕਦੇ ਹਾਂ ਕਿ ਵੋਕਿੰਗ ਕਰਕੇ ਸਫਾਈ ਕਰਨੀ ਪੈਂਦੀ ਹੈ। ਸੋ ਸਿਮਰਨ ਕਲੀਨਿੰਗ ਕਰ ਰਹੀ ਸੀ ਐਂਡ ਪਤਾ ਨਹੀਂ ਉਸਨੇ ਕਿਵੇਂ ਖੁਦ ਨੂੰ ਓਵਨ ਦੇ ਅੰਦਰ ਲੋਕ ਕਰ ਲਿਆ ਐਂਡ ਓਵਨ ਚੱਲ ਰਿਹਾ ਸੀ। 19 ਸਾਲਾਂ ਦੀ ਸਿਮਰਨ ਜ਼ਿੰਦਾ ਹੀ ਉਸ ਓਵਨ ਦੇ ਵਿੱਚ ਸੜ ਜਾਂਦੀ ਹੈ। ਮਤਲਬ ਤੁਸੀਂ ਇਹ ਚੀਜ਼ ਸੋਚੋ ਕਿ ਉਸ ਟਾਈਮ 'ਤੇ ਸਿਮਰਨ ਨੂੰ ਕਿੰਨੀ ਜ਼ਿਆਦਾ ਦਰਦ ਹੋਈ ਹੋਣੀ ਹੈ ਐਂਡ ਕਿੰਨਾ ਕੁਛ ਉਸਨੇ ਸਹਿਆ ਹੋਣਾ ਐਂਡ ਕਿਸੇ ਨੇ ਉਸ ਦੀ ਆਵਾਜ਼ ਤੱਕ ਨਹੀਂ ਸੁਣੀ। ਹਾਂ, ਉਸ ਟਾਈਮ 'ਤੇ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਇਹ ਸ਼ਾਇਦ ਇਹ ਆਵਾਜ਼ ਸਿਮਰਨ ਦੀ ਹੈ, ਪਰ ਬਾਅਦ ਵਿੱਚ ਉਹ ਵੀਡੀਓ ਫੇਕ ਨਿਕਲੀ। ਓਵਨ ਦੇ ਅੰਦਰ ਕਾਫੀ ਜ਼ਿਆਦਾ ਗਰਮ ਟੈਂਪਰੇਚਰ ਸੀ। ਸਿਮਰਨ ਕਿੰਨਾ ਜ਼ਿਆਦਾ ਤੜਪੀ ਹੋਣੀ ਹੈ। ਕੋਈ ਇਨਸਾਨ ਆਪਣਾ ਫਿਊਚਰ ਬੈਟਰ ਬਣਾਉਣ ਲਈ ਆਪਣਾ ਘਰ ਛੱਡ ਕੇ, ਆਪਣਾ ਦੇਸ਼ ਛੱਡ ਕੇ ਕਿਸੇ ਦੂਸਰੀ ਕੰਟਰੀ ਜਾਂਦਾ ਹੈ, ਪਰ ਉੱਥੇ ਪਹੁੰਚ ਕੇ ਉਸਨੂੰ ਕੀ ਮਿਲਦਾ ਹੈ? ਮੌਤ। ਇੱਕ ਐਸੀ ਮੌਤ ਜੋ ਆਪਾਂ ਕਦੀ ਇਮੈਜਿਨ ਵੀ ਨਹੀਂ ਕਰ ਸਕਦੇ। ਮਤਲਬ ਮੈਂ ਆਪਣੀ ਹਿਸਟਰੀ ਦੇ ਵਿੱਚ ਇੱਦਾਂ ਦਾ ਕੋਈ ਕੇਸ ਨਹੀਂ ਸੁਣਿਆ ਜਿਹਦੇ ਵਿੱਚ ਇੱਦਾਂ ਹੋਇਆ ਹੋਵੇ ਐਂਡ ਮੇਬੀ ਤੁਸੀਂ ਵੀ ਨਹੀਂ ਸੁਣਿਆ ਹੋਣਾ ਕਿ ਕਿਸੇ ਇਨਸਾਨ ਨੂੰ ਇੰਨੀ ਭੈੜੀ ਮੌਤ, ਮਤਲਬ ਮੇਰੇ ਕੋਲ ਵਰਡਸ ਨਹੀਂ ਹੈਗੇ ਇਸ ਚੀਜ਼ ਲਈ ਕਿ ਇੱਦਾਂ ਦੀ ਮੌਤ ਮਿਲੀ ਹੋਵੇ। ਸੋ ਸਿਮਰਨ ਉਸ ਦਿਨ ਓਵਨ ਦੇ ਵਿੱਚ ਹੁੰਦੀ ਹੈ, ਪਰ ਇਸ ਬਾਰੇ ਕਿਸੇ ਨੂੰ ਵੀ ਕੁਝ ਪਤਾ ਨਹੀਂ ਹੁੰਦਾ। ਫਿਰ ਕੋਈ ਬੰਦਾ ਸਿਮਰਨ ਦੀ ਮਦਰ ਨੂੰ ਕਹਿੰਦਾ ਹੈ ਕਿ ਓਵਨ ਦੇ ਵਿੱਚ ਕੋਈ ਲੀਕੇਜ ਹੋ ਰਹੀ ਹੈ। ਹੁਣ ਉਹ ਲੀਕੇਜ ਕਿਸ ਚੀਜ਼ ਦੀ ਸੀ, ਇਸ ਬਾਰੇ ਮੈਨੂੰ ਪਤਾ ਨਹੀਂ ਹੈ, ਮੇਬੀ ਵਾਟਰ ਜਾਂ ਪਤਾ ਨਹੀਂ ਕਿਸ ਚੀਜ਼ ਦੀ, ਜੋ ਵੀ। Then ਜਦੋਂ ਸਿਮਰਨ ਦੇ ਮਦਰ ਉਸ ਓਵਨ ਨੂੰ ਚੈੱਕ ਕਰਨ ਜਾਂਦੇ ਹਨ ਤਾਂ ਉਹ ਦੇਖਦੇ ਹਨ ਕਿ ਸਿਮਰਨ ਦੀ ਬੋਡੀ ਅੰਦਰ ਪਈ ਹੈ, ਝੁਲਸੀ ਹੋਈ ਹੈ। ਜਿਵੇਂ ਹੀ ਸਿਮਰਨ ਦੇ ਮਦਰ ਉਸ ਦੀ ਬੋਡੀ ਨੂੰ ਬਾਹਰ ਕੱਢਦੇ ਹਨ, ਉਦੋਂ ਤੱਕ ਬਹੁਤ ਜ਼ਿਆਦਾ ਦੇਰ ਹੋ ਜਾਂਦੀ ਹੈ। ਸਿਮਰਨ ਇਸ ਦੁਨੀਆ ਤੋਂ ਜਾ ਚੁੱਕੀ ਹੁੰਦੀ ਹੈ।
ਸਟਾਫ ਵਿੱਚੋਂ ਕੋਈ ਬੰਦਾ ਐਮਰਜੈਂਸੀ ਨੂੰ ਫੋਨ ਕਰਦਾ ਹੈ।
Dispatch to Station 5, 5 engine for a technical rescue call, Mumford Road, Walmart, 6990 Mumford Road. Female has locked in an oven in the bakery. Oven is on. Unsure if the staff are able to turn it off.
ਪਹਿਲਾਂ ਤਾਂ ਸਭ ਨੂੰ ਇਹੋ ਲੱਗਦਾ ਹੈ ਕਿ ਸਿਮਰਨ ਆਪਣੀ ਗਲਤੀ ਕਰਕੇ ਓਵਨ ਦੇ ਵਿੱਚ ਲੋਕ ਹੋ ਗਈ ਹੋਣੀ ਹੈ, ਪਰ ਇੰਟਰਨੈਟ 'ਤੇ, ਟਿਕਟੋਕ 'ਤੇ ਸਪੈਸ਼ਲੀ ਜਦੋਂ ਇਹ ਵੀਡੀਓ ਵਾਇਰਲ ਹੁੰਦੀ ਹੈ ਤੇ ਉਸ ਟਾਈਮ 'ਤੇ ਲੋਕ ਕਾਫੀ ਸਵਾਲ ਕਰਨ ਲੱਗ ਜਾਂਦੇ ਹਨ। ਮਤਲਬ ਹਰ ਕੋਈ ਪੁੱਛਣ ਲੱਗ ਜਾਂਦਾ ਹੈ ਕਿ ਇਹ ਕਿਵੇਂ ਹੋਇਆ, ਉਹ ਵੀ Walmart ਦੇ ਵਿੱਚ, ਲਾਈਕ Walmart ਦਾ ਬਹੁਤ ਵੱਡਾ ਨਾਮ ਹੈ ਐਂਡ ਉੱਥੇ ਇਹ ਸਭ ਕਿਵੇਂ ਹੋ ਗਿਆ।
Name is Gursimran Kaur. She was only 19 years old.
The mom opened the oven door and found her daughter there. That is just heartbreaking.
It's a nightmare. Like, I feel sorry for the family, the coworkers. It's very shocking. It's very sad.
Labour department store ਨੂੰ ਬੰਦ ਕਰਨ ਦੇ ਆਰਡਰ ਦੇ ਦਿੰਦਾ ਹੈ। ਇਸ ਕੇਸ ਦੀ ਕੋਈ ਵੀ CCTV footage ਨਹੀਂ ਸੀ, ਕਿਉਂਕਿ ਜਿੱਥੇ ਉਹ ਓਵਨ ਲੱਗਿਆ ਹੋਇਆ ਸੀ ਉੱਥੇ CCTV camera installed ਹੀ ਨਹੀਂ ਸੀ। ਨਾ ਹੀ ਪੁਲਿਸ ਨੂੰ ਕਿਸੇ ਦੇ ਖਿਲਾਫ ਕੋਈ ਸਬੂਤ ਮਿਲਿਆ। ਇਹ ਕੇਸ ਹੱਲੇ ਵੀ ਹਨੇਰੇ ਵਿੱਚ ਸੀ।
Just be patient with our investigation and let us do our job. We are aware of comments on social media, but we just ask the public, once again, for their patience, and we ask that people be mindful that of the family members involved and the co-worker.
Canada the maritime Sikh society ਨੇ ਸਿਮਰਨ ਦੀ ਮਦਰ ਤੋਂ ਪਰਮਿਸ਼ਨ ਲੈ ਕੇ ਇੱਕ ਫੰਡਰੇਜ਼ਰ ਵੀ ਸਟਾਰਟ ਕੀਤਾ ਐਂਡ 10 ਘੰਟਿਆਂ ਵਿੱਚ ਹੀ ਉਹਨਾਂ ਨੇ 50,000 ਕੈਨੇਡੀਅਨ ਡਾਲਰ ਵੀ ਇਕੱਠੇ ਕਰ ਲਏ, ਜਿਹਦੇ ਨਾਲ ਕਿ ਉਹ ਸਿਮਰਨ ਦੇ ਲਾਸਟ ਰਾਈਟਸ ਐਂਡ ਉਸਦੇ ਫਾਦਰ ਤੇ ਬ੍ਰਦਰ ਨੂੰ, ਜੋ ਹੱਲੇ ਇੰਡੀਆ ਬੈਠੇ ਹੋਏ ਸਨ, ਐਮਰਜੈਂਸੀ ਵੀਜ਼ਾ 'ਤੇ ਕੈਨੇਡਾ ਬੁਲਾ ਸਕਣ।
It will be a kind of a financial help for the mother because she is distraught at the moment.
ਸਿਮਰਨ ਨੂੰ ਇਸ ਸਟੋਰ 'ਤੇ ਜੋਬ ਕਰਦੇ 2 ਸਾਲ ਹੋ ਗਏ ਸਨ ਐਂਡ ਅੱਜ ਤੁਸੀਂ ਇੱਥੇ ਟੇਪਸ ਲੱਗੀਆਂ ਹੋਈਆਂ ਦੇਖੋਗੇ ਜਾਂ ਫਿਰ "ਸੌਰੀ ਵੀ ਆਰ ਕਲੋਜ਼ਡ" ਦਾ ਬੋਰਡ ਲੱਗਿਆ ਦੇਖੋਗੇ। ਉੱਥੋਂ ਦੇ ਲੋਕਾਂ ਨੇ ਉਸ ਦੀ ਯਾਦ ਲਈ ਮੇਕਸ਼ਿਫਟ ਮੈਮੋਰੀਅਲ ਵੀ ਬਣਵਾਇਆ, ਜਿੱਥੇ ਅੱਜ ਵੀ ਸਿਮਰਨ ਨੂੰ ਸ਼ਰਧਾਂਜਲੀ ਦਿੱਤੀ ਜਾਂਦੀ ਹੈ।
She was always excited. She was discussing a lot of ideas, what she want to do once like she will graduate from the school or something like that. So yeah, whenever <laughs> I think about it, it's too, too, too hard for me to think that she is no more.
ਇਸ ਕੇਸ ਨੇ ਬਹੁਤ ਸਾਰੇ ਸਵਾਲ ਖੜ੍ਹੇ ਕੀਤੇ, ਜਿਵੇਂ ਕਿ Walmart ਹਮੇਸ਼ਾ ਹੀ ਲੋਕਾਂ ਨਾਲ ਭਰਿਆ ਹੁੰਦਾ ਹੈ, ਪਰ ਇਹ ਸਭ ਹੁੰਦੇ ਹੋਏ ਕਿਸੇ ਨੇ ਵੀ ਨਹੀਂ ਦੇਖਿਆ ਸੀ। ਐਂਡ ਜਦੋਂ ਇੱਕ ਚਸ਼ਮਦੀਦ ਨੂੰ ਇਸ ਬਾਰੇ ਪੁੱਛਿਆ ਗਿਆ ਤਾਂ ਉਸਨੇ ਦੱਸਿਆ ਕਿ ਜਦੋਂ ਐਮਰਜੈਂਸੀ ਉੱਥੇ ਪਹੁੰਚਦੀ ਹੈ ਤਾਂ Walmart ਵਾਲਿਆਂ ਨੇ ਆਪਣਾ ਸਟੋਰ ਕਲੋਜ਼ ਨਹੀਂ ਕੀਤਾ, ਉਹ ਹੱਲੇ ਵੀ ਆਪਣੇ ਕਸਟਮਰ ਨੂੰ ਐਂਟਰੀ ਕਰਨ ਦੇ ਰਹੇ ਸਨ। ਮਤਲਬ ਉੱਥੇ ਕਿਸੇ ਦੀ ਇੰਨੀ ਭਿਆਨਕ ਡੈਥ ਹੋ ਗਈ ਐਂਡ Walmart ਨੂੰ ਹੱਲੇ ਵੀ ਆਪਣੇ ਕਸਟਮਰਸ ਦੀ ਪਈ ਹੋਈ ਸੀ। ਸੋਸ਼ਲ ਮੀਡੀਆ 'ਤੇ ਬਹੁਤ ਸਾਰੀ ਵੀਡੀਓਜ਼ ਵਾਇਰਲ ਹੋਣ ਲੱਗ ਗਈਆਂ ਕਿ ਇਹ ਓਵਨ ਕਦੀ ਵੀ ਖੁਦ ਲੋਕ ਨਹੀਂ ਹੁੰਦਾ ਐਂਡ ਜੇ ਕੋਈ ਬੰਦਾ ਗਲਤੀ ਨਾਲ ਇਸ ਦੇ ਅੰਦਰ ਚਲਾ ਵੀ ਜਾਵੇ ਤਾਂ ਇਸ ਦੇ ਅੰਦਰ ਸੈਂਸਰ ਲੱਗੇ ਹੁੰਦੇ ਹਨ ਤਾਂ ਕਿ ਓਵਨ ਖੁਦ ਬੰਦ ਹੋ ਜਾਵੇ। ਓਵਨ ਦੇ ਅੰਦਰ ਇੱਕ ਐਮਰਜੈਂਸੀ ਬਟਨ ਵੀ ਲੱਗਿਆ ਹੁੰਦਾ ਹੈ, ਜਿਸ ਨਾਲ ਕਿ ਅਗਰ ਗਲਤੀ ਨਾਲ ਵੀ ਕੋਈ ਬੰਦਾ ਇਸ ਦੇ ਅੰਦਰ ਜਾਵੇ ਤਾਂ ਉਹ ਬਾਹਰ ਆ ਸਕੇ।
It doesn't. It doesn't latch. It's designed not to do that. You have to like push it. You hear that click? One more time. Say you swing it open too hard when you get something out of the oven. Let's see what happens. There is no way that this girl locked herself into one of these ovens while cleaning it. No way possible. There's no way possible.
ਇਹ ਓਵਨ ਬੈਕਸਟਰ ਕੰਪਨੀ the C and Walmart ਆਪਣੇ ਹਰ ਇੱਕ ਸਟੋਰ ਦੇ ਵਿੱਚ ਬੈਕਸਟਰ MFG ਨਾਮ ਦੇ ਮਾਡਲ ਯੂਜ਼ ਕਰਦਾ ਹੈ। ਬੈਕਸਟਰ ਕੰਪਨੀ ਨੇ ਕਲੇਮ ਕੀਤਾ ਕਿ ਇਸ ਓਵਨ ਦੇ ਅੰਦਰ ਕੋਈ ਇਨਸਾਨ ਖੁਦ ਨੂੰ ਲੋਕ ਨਹੀਂ ਕਰ ਸਕਦਾ, ਮਤਲਬ ਉਸਦੀ ਕੋਈ ਪੋਸੀਬਿਲਿਟੀ ਹੀ ਨਹੀਂ ਹੈ, ਉਹਨਾਂ ਦਾ ਮਕੈਨਿਜ਼ਮ ਇੱਦਾਂ ਕੰਮ ਹੀ ਨਹੀਂ ਕਰਦਾ। ਸੋ ਕੀ ਉਸ ਓਵਨ ਨੂੰ ਕਿਸੇ ਨੇ ਬਾਹਰੋਂ ਬੰਦ ਕੀਤਾ ਸੀ? ਇਸ ਕੇਸ 'ਤੇ ਇੱਕ ਇਹ ਵੀ ਗੱਲ ਖੜ੍ਹੀ ਹੁੰਦੀ ਹੈ ਕਿ ਜਿਵੇਂ Walmart ਉੱਦਾਂ ਤਾਂ ਆਪਣੀ ਸਿਕਿਉਰਿਟੀ ਕਾਫੀ ਟਾਈਟ ਰੱਖਦਾ ਹੈ, ਮਤਲਬ Walmart ਦੇ ਹਰ ਇੱਕ ਸਟੋਰ ਦੇ ਵਿੱਚ ਫੁੱਲ HD camera ਹੀ ਹੁੰਦੇ ਹਨ, ਪਰ ਉਸ ਟਾਈਮ 'ਤੇ ਬੇਕਰੀ ਵਾਲੇ ਪਾਸੇ ਕੋਈ ਕੈਮਰਾ ਕਿਉਂ ਨਹੀਂ ਸੀ? ਫਿਲਹਾਲ ਪੁਲਿਸ ਨੇ ਇਸ ਕੇਸ 'ਤੇ ਕਿਸੇ ਨੂੰ ਵੀ ਅਰੈਸਟ ਨਹੀਂ ਕੀਤਾ। ਇਹ ਕੇਸ ਜਾਂ ਸਿਮਰਨ ਦੀ ਡੈਥ ਹਾਲੇ ਤੱਕ ਇੱਕ ਰਾਜ਼ ਹੈ। ਐਂਡ ਜੇ ਤੁਸੀਂ ਕੈਨੇਡਾ ਵਿੱਚ ਬਹਿ ਕੇ ਇਹ ਵੀਡੀਓ ਦੇਖ ਰਹੇ ਹੋ ਤਾਂ ਇਸ ਕੇਸ ਦੇ ਰਿਗਾਰਡਿੰਗ ਕੋਈ ਵੀ ਅਪਡੇਟ ਹੋਵੇ ਤਾਂ ਕਮੈਂਟਸ ਵਿੱਚ ਜ਼ਰੂਰ ਦੱਸਿਓ। ਇਸ ਕੇਸ ਵਿੱਚ ਫਿਲਹਾਲ ਇੰਨਾ ਹੀ ਐਂਡ ਜੇ ਮੈਨੂੰ ਕੋਈ ਅਪਡੇਟ ਮਿਲਦੀ ਹੈ ਤਾਂ ਮੈਂ ਇਸ ਵੀਡੀਓ ਦਾ ਸੈਕਿੰਡ ਪਾਰਟ ਜ਼ਰੂਰ ਬਣਾਉਂਗਾ, ਸੋ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮੇਰੀ ਬਾਕੀ ਦੀ ਵੀਡੀਓਜ਼ ਚੈੱਕ ਕਰਨਾ ਨਾ ਭੁੱਲਣਾ ਐਂਡ ਜੇ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਹੋਵੇ ਤਾਂ ਆਪਣੇ ਫਰੈਂਡਸ ਐਂਡ ਫੈਮਿਲੀ ਨਾਲ ਜ਼ਰੂਰ ਸ਼ੇਅਰ ਕਰਿਓ ਤਾਂ ਕਿ ਲੋਕਾਂ ਵਿੱਚ ਇੱਕ ਅਵੇਅਰਨੈਸ ਆਵੇ। ਮੈਂ ਆਪਣੇ ਭਰਾਵਾਂ ਨੂੰ ਅਤੇ ਭੈਣਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਜੇ ਤੁਸੀਂ ਕਿਸੇ ਵੀ ਬਾਹਰਲੀ ਕੰਟਰੀ 'ਚ ਕੰਮ ਕਰਦੇ ਹੋ ਤਾਂ ਮੇਰਾ ਬਾਈ ਧਿਆਨ ਨਾਲ ਕਰਿਆ ਕਰੋ, ਹੈ ਨਾ, ਐਂਡ ਆਪਣਾ ਧਿਆਨ ਰੱਖੋ। ਪਰਮਾਤਮਾ ਤੁਹਾਨੂੰ ਸਭ ਨੂੰ ਤਰੱਕੀਆਂ ਦੇਵੇ। ਮਿਲਦੇ ਹਾਂ ਅਗਲੀ ਵੀਡੀਓ 'ਚ। ਧੰਨਵਾਦ।